ਇਹ ਜਿਹੜਾ ਮਤਾ ਹੈ ਸਿੰਘ ਸਾਹਿਬਾਨਾਂ ਨੂੰ ਹਟਾਉਣ ਦਾ, ਉਹਨੂੰ ਰੱਦ ਕੀਤਾ ਜਾਵੇ। ਪੁਰਾਣੇ ਜਿਹੜੇ ਰਘਵੀਰ ਸਿੰਘ ਹੋਰੀ, ਗਿਆਨੀ ਸੁਲਤਾਨ ਸਿੰਘ ਹੋਰੀ, ਉਹਨਾਂ ਨੂੰ ਬਹਾਲ ਕੀਤਾ ਜਾਵੇ। ਅਕਾਲ ਤਖਤ ਸਾਹਿਬ ਦਾ ਜਿਵੇਂ ਹੁਕਮ ਹੋਇਆ, ਪੂਰੇ ਡਟ ਕੇ ਖੜੇ ਆ।
ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਵੀ ਇਸ ਚੀਜ਼ ਦੀ ਮੁਖਾਲਫਤ ਕਰੀ ਹੈ ਕਿ ਜਿਹੜਾ ਜਥੇਦਾਰਾਂ ਨੂੰ ਹਟਾਉਣਾ ਗਲਤ ਸੀਗਾ।
ਜਿਨ੍ਹਾਂ 'ਚ ਕੋਈ ਕੌਮ ਦਾ ਦਰਦ ਹੈ, ਉਹ ਹਰ ਬੰਦੇ ਨੇ ਇਸ ਚੀਜ਼ ਦਾ ਦੁੱਖ ਮਨਾਇਆ। ਜਿਹੜਾ ਜਥੇਦਾਰ ਦੀ ਜੋ ਅਹੁਦਾ ਹੈ ਉਹਨੂੰ ਨੀਵਾਂ ਕਰਨ ਦਾ ਕੋਸ਼ਿਸ਼ ਕਰਨਗੇ ਤਾਂ ਫਿਰ ਕਿੱਥੇ ਜਾਂਦੀ ਹੈ ਗੱਲ। ਸੋ ਬਹੁਤ ਲੋਕਾਂ 'ਚ ਰੋਸ ਹੈ, ਉਹਨਾਂ ਨੂੰ ਆਪਦੇ ਫਾਇਦੇ ਵਾਸਤੇ ਵਰਤਣ ਲਈ, ਆਪਦੇ ਹੱਕ 'ਚ ਜਿਹੜੇ ਫੈਸਲੇ ਕਰਾਉਣ ਲਈ ਉਹਨਾਂ ਨੂੰ ਜਿਹੜੀ ਇਹ ਨਿਯੁਕਤੀ ਕੀਤੀ ਗਈ ਹੈ ਵੀ ਕਿਉਂ ਉਹ ਹਟਾ ਰਹੇ ਨੇ, ਕੋਈ ਕਾਰਨ ਨਹੀਂ ਦੱਸ ਸਕੇ। ਤੇ ਜਿਹੜੇ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ, ਉਹਨਾਂ ਨੂੰ ਵੀ ਝੂਠੇ ਜਿਹੜਾ ਹੈ ਇਲਜ਼ਾਮ ਲਾ ਕੇ ਹਟਾਇਆ।
ਸਤਿ ਸ਼੍ਰੀ ਅਕਾਲ। ਨਵੇਂ ਜਥੇਦਾਰ ਦੀ ਨਿਯੁਕਤੀ ਹੁੰਦੀ ਹੈ ਤੇ ਉਹਦੇ ਨਾਲ ਹੀ ਜੇ ਦੇਖਿਆ ਜਾਵੇ ਤਾਂ ਬਿਕਰਮ ਸਿੰਘ ਮਜੀਠੀਆ ਵੀ ਹਾਲਾਂਕਿ ਇਸ ਚੀਜ਼ ਨੂੰ ਲੈ ਕੇ ਸਵਾਲ ਚੁੱਕਦੇ ਨੇ ਕਿ ਜਿਹੜੇ ਜਥੇਦਾਰਾਂ ਨੂੰ ਹਟਾਉਣਾ ਗਲਤ ਸੀਗਾ। ਅੱਜ ਮੀਟਿੰਗ ਹੈ ਜਿਹੜਾ ਤਮਾਮ ਸ਼੍ਰੋਮਣੀ ਅਕਾਲੀ ਦਲ ਦੇ ਜੇ ਕਿਹਾ ਜਾਵੇ ਸੁਧਾਰ ਲਹਿਰ ਵਾਲੇ ਜਾਂ ਕਹੀਏ ਕਿ ਬਾਕੀ ਧੜੇ ਦੇ ਤੌਰ ਦੇ ਉੱਤੇ ਜਾਣੇ ਜਾਂਦੇ ਤਮਾਮ ਆਗੂ ਨੇਗੇ, ਉਹ ਮੀਟਿੰਗ ਕਰਕੇ ਨਿਕਲਦੇ ਨੇ, ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਆਖਰ ਮੀਟਿੰਗ ਦੇ ਵਿੱਚ ਕੀ ਹੋਇਆ ਡਿਸੀਜਨ, ਇਹ ਜਿਹੜੀ ਚਰਚਾ ਹੈ ਉਹ ਹੋਣੀ ਹੈ। ਪ੍ਰਵਿੰਦਰ ਜੀ, ਕੀ ਮੀਟਿੰਗ ਦੀ ਚਰਚਾ ਹੋਈ? ਕਿਉਂਕਿ ਅੱਜ ਜਿਸ ਤਰ੍ਹਾਂ ਦੇ ਨਾਲ ਜਥੇਦਾਰ ਸਾਹਿਬ ਨੇ ਜ਼ਿੰਮੇਵਾਰੀ ਸਾਂਭੀ, ਉਦੋਂ ਬਾਅਦ ਦੇ ਵਿੱਚ ਕਈ ਤਰ੍ਹਾਂ ਦੇ ਕਿੰਤੂ ਪਰੰਤੂ ਹੋਇਆ, ਬਿਕਰਮ ਸਿੰਘ ਮਜੀਠੀਆ ਹੋਰੇ ਵੀ ਹੁਣ ਤਾਂ ਮੁਖਾਲਫਤ ਕਰ ਗਏ।
ਦੇਖੋ, ਦੋ ਤਿੰਨ ਚੀਜ਼ਾਂ ਦੇ ਵਿਚਾਰਾਂ ਹੋਈਆਂ। ਇੱਕ ਤਾਂ ਇਹ ਮਤਾ ਪਾਇਆ ਗਿਆ ਸਾਰੇ ਐਸਜੀਪੀਸੀ ਮੈਂਬਰਾਂ ਨੂੰ ਬੇਨਤੀ ਕੀਤੀ ਜਾਵੇ ਕਿ ਉਹ ਜਨਰਲ ਹਾਊਸ ਦੇ ਵਿੱਚ ਇਹ ਜਿਹੜਾ ਮਤਾ ਹੈ ਸਿੰਘ ਸਾਹਿਬਾਨਾਂ ਨੂੰ ਹਟਾਉਣ ਦਾ, ਉਹਨੂੰ ਰੱਦ ਕੀਤਾ ਜਾਵੇ ਤੇ ਸਿੰਘ ਸਾਹਿਬਾਨਾਂ ਨੂੰ ਪੁਰਾਣੇ ਜਿਹੜੇ ਰਘਵੀਰ ਸਿੰਘ ਹੋਰੀ ਤੇ ਗਿਆਨੀ ਸੁਲਤਾਨ ਸਿੰਘ ਹੋਰੀ, ਉਹਨਾਂ ਨੂੰ ਬਹਾਲ ਕੀਤਾ ਜਾਵੇ। ਦੂਸਰਾ ਵੀ ਜੋ ਪੰਜ ਮੈਂਬਰੀ ਕਮੇਟੀ ਹੈ, ਉਹਦੇ ਨਾਲ ਅਸੀਂ ਅਕਾਲ ਤਖਤ ਸਾਹਿਬ ਦਾ ਜਿਵੇਂ ਹੁਕਮ ਹੋਇਆ ਪੂਰੇ ਡਟ ਕੇ ਖੜੇ ਆ ਤੇ ਜਿਵੇਂ ਉਹ ਅੱਗੇ ਪਲਾਨ ਬਣਾਊਗੀ ਭਰਤੀ ਦਾ ਜਾਂ ਭਵਿੱਖ ਵਿੱਚ ਅਕਾਲੀ ਦਲ ਦੀ ਮੁੜ ਸੁਰਜੀਤੀ ਦਾ, ਉਹਦਾ ਅਸੀਂ ਸਾਰੇ ਡਟ ਕੇ ਸਹਿਯੋਗ ਦੇਵਾਂਗੇ।
ਪਰ ਢੀਂਡਸਾ ਸਾਹਿਬ, ਜਿਵੇਂ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਵੀ ਇਸ ਚੀਜ਼ ਦੀ ਮੁਖਾਲਫਤ ਕਰੀ ਹੈ ਕਿ ਜਿਹੜਾ ਜਥੇਦਾਰਾਂ ਨੂੰ ਹਟਾਉਣਾ ਗਲਤ ਸੀਗਾ, ਮੈਸੇਜ ਕੀ ਜਾਂਦਾ ਇਹਦੇ ਨਾਲ? ਤੇ ਕਿਤੇ ਨਾ ਕਿਤੇ ਦੇਖੀਏ ਤਾਂ ਅਕਾਲੀ ਦਲ ਨੇ ਵੀ ਉਹਨਾਂ ਦਾ ਵੀ ਉਸੇ ਤਰ੍ਹਾਂ ਦੇ ਨਾਲ ਵਿਰੋਧ ਕਰਿਆ ਜਿਸ ਤਰ੍ਹਾਂ ਦੇ ਨਾਲ ਕਿਸੇ ਸਮੇਂ ਦੇ ਦੌਰਾਨ ਤੁਹਾਡਾ ਹੁੰਦਾ ਸੀ।
ਉਹ ਗੱਲ ਇਹ ਹੈ ਵੀ ਲੋਕ ਜਿਹੜੇ ਪੰਥਕ ਸੋਚ ਰੱਖਦੇ ਨੇ, ਜਿਨ੍ਹਾਂ 'ਚ ਕੋਈ ਕੌਮ ਦਾ ਦਰਦ ਹੈ, ਉਹ ਹਰ ਬੰਦੇ ਨੇ ਇਸ ਚੀਜ਼ ਦਾ ਦੁੱਖ ਮਨਾਇਆ ਵੀ ਅਸੀਂ ਜੇ ਸਾਡੀ ਜਿਹੜੀ ਪਾਰਟੀ ਜਿਹਨੇ ਜਿਹਨੂੰ ਜ਼ਿੰਮੇਵਾਰੀ ਦਿੱਤੀ ਸੀ ਲੋਕਾਂ ਨੇ ਐਸਜੀਪੀਸੀ ਦੀ, ਜੇ ਉਹ ਸਾਡੀਆਂ ਸੰਸਥਾਵਾਂ ਨੂੰ ਖਤਮ ਕਰਨ ਵੱਲ ਤੁਰ ਪੈਣਗੇ, ਇਸ ਤਰੀਕੇ ਦੇ ਨਾਲ ਅਹੁਦੇਦਾਰ ਜਿਹੜਾ ਜਥੇਦਾਰ ਦੀ ਜੋ ਅਹੁਦਾ ਹੈ ਉਹਨੂੰ ਨੀਵਾਂ ਕਰਨ ਦਾ ਕੋਸ਼ਿਸ਼ ਕਰਨਗੇ ਤਾਂ ਫਿਰ ਕਿੱਥੇ ਜਾਂਦੀ ਹੈ ਗੱਲ। ਸੋ ਬਹੁਤ ਲੋਕਾਂ 'ਚ ਰੋਸ ਹੈ ਤੇ ਲੋਕਾਂ ਨੇ ਕਦੇ ਪਰਵਾਹ ਨਹੀਂ ਕਰਨਾ। ਤਾਂ ਹੀ ਜਿਹੜੇ ਬਾਦਲ ਦਲ ਦੇ ਕੁਝ ਲੀਡਰ ਨੇ, ਉਹਨਾਂ ਨੂੰ ਇਹ ਲੋਕਾਂ ਦਾ ਦਬਾਅ ਸੀ, ਪਬਲਿਕ ਦਾ ਦਬਾਅ ਸੀ, ਜਿਹਦੇ ਤਹਿਤ ਉਹਨਾਂ ਨੂੰ ਇਹ ਜਿਹੜਾ ਆਪਦਾ ਪੱਖ ਸਪਸ਼ਟ ਕਰਨਾ ਪਿਆ ਵੀ ਉਹ ਇੱਕ ਪਰਿਵਾਰ ਦੇ ਨਾਲ ਖੜੇ ਨੇ ਕਿ ਅਕਾਲ ਤਖਤ ਸਾਹਿਬ ਦੇ ਨਾਲ ਉਹਦੀ ਮਾਣ ਮਰਿਆਦਾ ਦੇ ਨਾਲ ਖੜੇ ਨੇ।
ਪਰ ਢੀਂਡਸਾ ਸਾਹਿਬ, ਦੇਖੀਏ ਜਿਵੇਂ ਅੱਜ ਬਾਹਰ ਨਿਹੰਗ ਸਿੰਘ ਜਥੇਬੰਦੀਆਂ ਨੇ ਵੀ ਕਹਿਤਾ ਵੀ ਸਾਨੂੰ ਪ੍ਰਵਾਨ ਨਹੀਂ ਜਥੇਦਾਰ, ਇਹ ਲੱਗਦਾ ਕਿ ਕਿਉਂਕਿ ਸਰਮੌਰ ਸੰਸਥਾ ਦੇ ਸਰਮੌਰ ਆਗੂ ਹੁੰਦੇ ਨੇ ਜਥੇਦਾਰ, ਉਹਨਾਂ ਨੂੰ ਲੈ ਕੇ ਇਸ ਤਰ੍ਹਾਂ ਦਾ ਕਿਤੇ ਨਾ ਕਿਤੇ ਬੇਭਰੋਸਗੀ ਬਣ ਜਾਣੀ, ਪੂਰੀ ਪ੍ਰਕਿਰਿਆ ਤੇ ਸਵਾਲ ਉੱਠਣਾ, ਪੰਥਕ ਤੌਰ ਤੇ ਲੱਗਦਾ ਕਿ ਇੱਕ ਵੱਡਾ ਚਿੰਤਨ ਦਾ ਮਸਲਾ ਬਣ ਗਿਆ।
ਬਿਲਕੁਲ ਚਿੰਤਾ ਦਾ ਵਿਸ਼ਾ, ਸੁਭਾਵਿਕ ਹੈ ਵੀ ਬੇਭਰੋਸਗੀ ਬਣਨੀ, ਕਿਉਂਕਿ ਲੋਕਾਂ ਨੂੰ ਦਿਖ ਰਿਹਾ ਵੀ ਉਹਨਾਂ ਨੂੰ ਆਪਦੇ ਫਾਇਦੇ ਵਾਸਤੇ ਵਰਤਣ ਲਈ, ਆਪਦੇ ਹੱਕ 'ਚ ਜਿਹੜੇ ਫੈਸਲੇ ਕਰਾਉਣ ਲਈ ਉਹਨਾਂ ਨੂੰ ਜਿਹੜੀ ਇਹ ਨਿਯੁਕਤੀ ਕੀਤੀ ਗਈ ਹੈ, ਤੇ ਲੋਕਾਂ ਦਾ ਵਿਸ਼ਵਾਸ ਤਾਂ ਆਪ ਹੀ ਟੁੱਟਣਾ, ਕਿਉਂਕਿ ਪਿਛਲੇ ਸਿੰਘ ਸਾਹਿਬਾਨਾਂ ਤੇ ਕੋਈ ਉਹ ਦੋਸ਼ ਨਹੀਂ ਲਾ ਸਕੇ ਵੀ ਕਿਉਂ ਉਹ ਹਟਾ ਰਹੇ ਨੇ, ਕੋਈ ਕਾਰਨ ਨਹੀਂ ਦੱਸ ਸਕੇ। ਤੇ ਜਿਹੜੇ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ, ਉਹਨਾਂ ਨੂੰ ਵੀ ਝੂਠੇ ਜਿਹੜਾ ਹੈ ਇਲਜ਼ਾਮ ਲਾ ਕੇ ਹਟਾਇਆ। ਸੋ ਇਹ ਸਪਸ਼ਟ ਹੈ ਵੀ ਉਹ ਸਿਰਫ ਉਹਨਾਂ ਨੂੰ ਇਸ ਮਾਣਮੱਤੀ ਜਿਹੜੀ ਹੈ ਇੱਕ ਸਾਡੇ ਸਥਾਨ ਨੂੰ ਉਹ ਆਪਦੇ ਨਿੱਜੀ ਮਫਾਦਾਂ ਵਾਸਤੇ ਵਰਤਣਾ ਚਾਹੁੰਦੇ ਨੇ।
ਹੁਣ ਅਗਲਾ ਕੀ ਸਟੈਪ ਕੀ ਲੈ ਕੇ ਚੱਲੇ ਹੋ ਸਰ, ਕਿ ਜਿਹੜਾ ਇਹੀ ਮਤਾ ਜਿਹੜਾ ਪਾਉਣਾ ਹੈਗਾ ਕਿ ਜਦੋਂ ਜਨਰਲ ਹਾਊਸ ਦੀ ਮੀਟਿੰਗ ਹੋਣੀ ਹੈ ਉਹੀ ਮੁੱਖ ਤੌਰ ਤੇ ਰਹੂਗਾ ਜਾਂ ਜਨਰਲ ਪਬਲਿਕ ਦੇ ਵਿੱਚ ਵੀ ਕੋਈ ਮੂਵਮੈਂਟ?
ਨਹੀਂ, ਪਬਲਿਕ ਤਾਂ ਹੈ ਹੀ ਹੈ, ਪਬਲਿਕ ਦਾ ਮੂਵਮੈਂਟ ਹੈ ਹੀ ਹੈ। ਅਸੀਂ ਤਾਂ ਪੰਥਕ ਜਥੇਬੰਦੀਆਂ ਨੂੰ ਵੀ ਬੇਨਤੀ ਕਰਾਂਗੇ ਵੀ ਸਾਰੀਆਂ ਇਕੱਠੀਆਂ ਹੋ ਕੇ ਇਹਦਾ ਵਿਰੋਧ ਕਰਨ।
ਬਹੁਤ ਬਹੁਤ ਧੰਨਵਾਦ। ਤੇ ਕਹਿ ਸਕਦੇ ਹਾਂ ਕਿ ਅੱਜ ਤਮਾਮ ਮੀਟਿੰਗ ਦੇ ਵਿੱਚ ਤਮਾਮ ਪਹਿਲੂਆਂ ਤੇ ਚਰਚਾ ਹੋਈ ਹੈ ਤੇ ਹਾਲਾਂਕਿ ਹੁਣ ਦੇਖਣਾ ਆਉਂਦੇ ਦਿਨਾਂ ਦੇ ਦੌਰਾਨ ਤੇ ਜਿਹੜੀ ਅਕਾਲੀ ਦਲ ਦੀ ਸਿਆਸਤ ਆ ਉਹਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਇਹ ਸੁਧਾਰ ਲਹਿਰ ਕੀ ਬਾਗੀ ਧੜਾ ਭਾਰੂ ਪੈਂਦਾ ਹੋਇਆ ਨਜ਼ਰ ਆਊਗਾ।